ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ ਉੱਨੀ ਸੌ ਚੁਰਾਸੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਆਪਾਂ ਜੋ ਅੱਜ ਦੀ ਵੀਡੀਓ ਹੈ, ਉਹਦਾ ਮੇਨ ਮੁੱਦਾ ਹੈ ਨਕਲੀ ਡੀਏਪੀ ਖਾਦ। ਜਿਸ ਤਰ੍ਹਾਂ ਨਕਲੀ ਡੀਏਪੀ ਖਾਦ ਦਾ ਇੱਕ ਘੁਟਾਲਾ ਬਹੁਤ ਵੱਡਾ ਪੰਜਾਬ ਦੇ ਵਿੱਚ ਸਾਹਮਣੇ ਆ ਰਿਹਾ ਹੈ, ਜੇ ਉਹਨੂੰ ਇਮਾਨਦਾਰੀ ਨਾਲ ਪਰਤਾਂ ਖੋਲ੍ਹੀਆਂ ਜਾਣ ਤਾਂ ਵੱਡੀਆਂ ਵੱਡੀਆਂ ਮੱਛੀਆਂ ਵੀ ਉਹਦੇ ਵਿੱਚ ਫਸ ਜਾਣਗੀਆਂ। ਉਹਦੇ ਵਿੱਚ ਜੋ ਦੋ ਫਰਮਾਂ ਦੀ ਨਕਲੀ ਡੀਏਪੀ ਸੁਸਾਇਟੀਆਂ ਰਾਹੀਂ ਸਪਲਾਈ ਹੋਈ ਸੀ, ਮਾਨਯੋਗ ਗੁਰਮੀਤ ਸਿੰਘ ਖੁੱਡੀਆਂ, ਜੋ ਸਾਡੇ ਖੇਤੀਬਾੜੀ ਮੰਤਰੀ ਹੈ, ਉਹਨਾਂ ਦਾ ਬਿਆਨ ਹੈ ਕਿ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹੈ, ਜਿਸ ਦਾ ਕਿ ਮੈਂ ਸਵਾਗਤ ਕਰਦਾ ਹਾਂ। ਉਹਨਾਂ ਦੇ ਲਾਇਸੈਂਸ ਰੱਦ ਕਰਨੇ ਵੀ ਬਣਦੇ ਆ। ਪਰੰਤੂ ਨਾਲ ਹੀ ਅਗਲਾ ਜੋ ਪੁਆਇੰਟ, ਅਗਲੀ ਗੱਲ ਕਰਨੀ ਹੈ, ਉਹ ਇਹ ਹੈ ਕਿ ਅੱਜ ਤੱਕ ਜਿੰਨਿਆਂ ਨੇ ਵੀ ਕਿਸਾਨਾਂ ਨੂੰ ਠੱਗਿਆ, ਉਹ ਭਾਵੇਂ ਨਕਲੀ ਡੀਏਪੀ ਦਿੱਤੀ ਹੋਵੇ, ਭਾਵੇਂ ਨਕਲੀ ਯੂਰੀਆ ਦਿੱਤੀ ਹੋਵੇ, ਭਾਵੇਂ ਨਕਲੀ ਸਪਰੇਆਂ ਦਿੱਤੀਆਂ ਹੋਣ, ਨਕਲੀ ਬੀਜ ਦਿੱਤੇ ਹੋਣ, ਅੱਜ ਤੱਕ ਉਹਨਾਂ ਤੇ ਸਖਤ ਕਾਰਵਾਈ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ। ਹੁਣ ਇੱਕ ਬਦਲਾਅ ਵਾਲੀ ਸਰਕਾਰ ਚੱਲ ਰਹੀ ਹੈ, ਕਹਿ ਰਹੇ ਕਿ ਅਸੀਂ ਇਮਾਨਦਾਰ ਹਾਂ। ਤੇ ਇੱਥੇ ਮੈਂ ਸਰਕਾਰ ਨੂੰ, ਮਾਣਯੋਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਤੇ ਬਾਕੀ ਉਹਨਾਂ ਦੀ ਸਾਰੀ ਟੀਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਵਾਦ ਇਸ ਗੱਲ ਦਾ ਤਾਂ ਆਊਗਾ ਕਿ ਜਿਹੜੀ ਉਹ ਨਕਲੀ ਡੀਏਪੀ ਸਪਲਾਈ ਹੋਈ ਹੈ, ਕਿਹੜੀਆਂ ਸੁਸਾਇਟੀਆਂ ਤੋਂ ਹੋਈ ਹੈ, ਕਿਹੜੇ ਕਿਹੜੇ ਕਿਸਾਨ ਲੈ ਕੇ ਗਏ ਹੈ, ਉਹਨਾਂ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ। ਇਸ ਗੱਲ ਦੀ ਭਰਪਾਈ ਵੀ ਜੇ ਉਹਨਾਂ ਫਰਮਾਂ ਤੋਂ ਕਰਵਾਈ ਜਾਂਦੀ ਹੈ, ਇੱਕ ਤਾਂ ਇਨਸਾਫ ਦੀ ਗੱਲ ਫੇਰ ਹੋਊਗੀ। ਦੂਸਰਾ, ਉਹਨਾਂ ਦੇ ਲਾਇਸੈਂਸ ਤਾਂ ਰੱਦ ਕੀਤੇ ਆ, ਉਹਨਾਂ ਤੇ ਬਕਾਇਦਾ ਐਫ ਆਈ ਆਰ ਦਰਜ ਕਰਕੇ, ਜਿਹੜੇ ਉਹਨਾਂ ਦੇ ਪ੍ਰਬੰਧਕ ਹੈਗੇ ਆ, ਉਹਦੇ ਕੋਈ ਮੈਨੇਜਮੈਂਟ ਹੈਗੀ, ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਤੇ ਜਿਹੜੇ ਜਿਹੜੇ ਇਸ ਘੁਟਾਲੇ ਦੇ ਵਿੱਚ ਸ਼ਾਮਲ ਹੈਗੇ, ਉਹ ਭਾਵੇਂ ਤਾਂ ਖੇਤੀਬਾੜੀ ਦੇ ਅਫਸਰ ਹੋਣ, ਭਾਵੇਂ ਕੋਈ ਹੋਰ ਲੋਕ ਹੋਣ, ਉਹਨਾਂ ਤੇ ਸਖਤ ਕਾਰਵਾਈ ਜੇ ਕੀਤੀ ਜਾਊਗੀ, ਅਸਲ ਇਨਸਾਫ ਦੀ ਗੱਲ ਤਾਂ ਬਣਦੀ ਹੈ। ਨਹੀਂ ਤਾਂ ਲਾਇਸੈਂਸ ਰੱਦ ਕਰਤੇ, ਪਰਚੇ ਦਰਜ ਕਰਤੇ, ਸੈਂਪਲ ਲੈ ਲਏ, ਸੈਂਪਲ ਫੇਲ ਹੋ ਗਏ ਔਰ ਦੋ ਚ ਦੋ ਕੁ ਸਾਲਾਂ ਬਾਅਦ ਉਹੀ ਸੈਂਪਲ ਪਾਸ ਹੋਏ ਪਏ ਹੁੰਦੇ ਆ ਔਰ ਤਕਰੀਬਨ ਕੁਝ ਕੁ ਦਿਨ ਰੌਲਾ ਜਿਹਾ ਪੈ ਕੇ। ਇਹ ਕੰਮ ਤਾਂ ਲੰਬੇ ਸਮੇਂ ਤੋਂ ਹੁੰਦਾ ਆਏਗਾ। ਮੇਰੇ ਜ਼ਿਆਦਾ ਬੜੀ ਵੱਡੀ ਖੇਪ ਫੜੀ ਗਈ ਸੀ ਰਾਮਾ ਮੰਡੀ ਤੋਂ ਨਕਲੀ ਸਪਰੇਆਂ ਦੀ, ਪਰੰਤੂ ਮੈਂ ਨਹੀਂ ਦੇਖਿਆ ਕੋਈ ਵੀ ਨਕਲੀ ਸਪਰੇਆਂ ਵਾਲਾ ਅੱਜ ਤੱਕ ਕੰਪਨੀ ਦਾ ਅਧਿਕਾਰੀ ਜਾਂ ਕੋਈ ਹੋਰ ਵੱਡਾ ਅਧਿਕਾਰੀ ਕੋਈ ਜੇਲ੍ਹ ਗਿਆ ਹੋਵੇ ਜਾਂ ਉਹਨਾਂ ਤੋਂ ਕਿਸਾਨਾਂ ਦੀ ਭਰਪਾਈ ਕੀਤੀ ਗਈ ਹੋਵੇ। ਕਿਸਾਨਾਂ ਦਾ ਕੀ ਕਸੂਰ ਆ? ਉਹਨਾਂ ਨੇ ਆਪਣੇ ਝੋਨੇ 'ਚ ਜਾਂ ਫਸਲ ਦੇ ਵਿੱਚੋਂ ਪਾ ਦਿੱਤੀ ਔਰ ਉਹਨਾਂ ਦੀ ਉਹ ਫਸਲ ਦਾ ਨੁਕਸਾਨ ਕਿੰਨਾ ਹੋਇਆ ਹੋਊਗਾ, ਕਿੰਨੇ ਪਰਸੈਂਟ ਉਹਨਾਂ ਦਾ ਝਾੜ ਘਟਿਆ, ਉਹਨਾਂ ਦਾ ਕੀ ਕਸੂਰ? ਉਹਨਾਂ ਨੂੰ ਪੈਸੇ ਵੀ ਦੇ ਤੇ ਉਹ ਵਾਪਸ ਵੀ ਨਹੀਂ ਹੋਣ ਲੱਗੇ। ਉਹਨਾਂ ਨੂੰ ਤਾਂ ਬਜਾਏ ਹਰਜਾਨਾ ਮਿਲਣ ਤੋਂ ਇਹਨਾਂ ਫਰਮਾਂ ਤੋਂ, ਵੱਡੀਆਂ ਵੱਡੀਆਂ ਤੋਂ, ਕਿਸਾਨਾਂ ਨੂੰ ਹਰ- ਹਰਜਾਨਾ ਮਿਲਣਾ ਚਾਹੀਦਾ। ਜੇ ਨਹੀਂ ਵੀ ਤਾਂ ਇਹ ਤਾਂ ਪੈਸੇ ਤਾਂ ਉਹਨਾਂ ਨੇ ਦੇ ਦਿੱਤੇ, ਫਿਰ ਵੀ ਉਹਨਾਂ ਦਾ ਫਿਰ ਵੀ ਠੱਗੀ ਵੱਜ ਗਈ, ਉਹਨਾਂ ਦਾ ਤਾਂ ਕੋਈ ਹੱਲ ਨਹੀਂ ਨਾ ਹੋਇਆ। ਇਸ ਕਰਕੇ ਉਮੀਦ ਕਰਦੇ ਹਾਂ ਸਰਕਾਰ ਇਸ ਗੱਲ ਵੱਲ ਧਿਆਨ ਦੇ ਕੇ ਸਖਤ ਕਦਮ ਚੁੱਕ ਕੇ ਉਹਨਾਂ ਕਿਸਾਨਾਂ ਦਾ ਹੱਲ ਕਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਤੇ ਪੈਸਿਆਂ ਦੀ ਵਾਪਸੀ ਜੋ ਹੈਗੀ ਹੈ ਡੀ ਏ ਪੀ ਖਾਦ ਦੀ ਸੰਬੰਧਿਤ ਫਰਮਾਂ ਤੋਂ ਜ਼ਰੂਰ ਕਰਵਾਊਗੀ। ਅੱਜ ਦੀ ਵੀਡੀਓ 'ਚ ਪੰਜਾਬੀ ਹੋਏ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।